ਲਓ ਜੀ, ਦੀਦੀ ਨੇ ਤਾਂ ਭਾਈ, ਦੀਦੀ ਕਹਿੰਦੀ ਮੈਂ ਉਹ ਲੈ ਕੇ ਜਾਣੀ ਆ, ਆ ਕਿਆ ਕਹਿੰਦੇ ਜੀ, ਤੁਲਸੀ।
ਤੁਲਸੀ। ਆ ਕਾਹਦੇ ਪੱਤੇ ਆ ਸਾਹਮਣੇ ਲੱਗੇ ਵੇ?
ਆਹਾ।
ਇਹ ਤਾਂ ਹੈ ਗੋ ਕਚੌਲ, ਜੰਗਲੀ ਕਚੌਲ।
ਇਹ ਉਹ ਹੈ ਪਤੀੜ,
ਤੜਕੇ
ਇਹ ਮਤਲਬ
ਪਤੀੜ।
ਪਤੀੜਾਂ ਦੇ ਪੱਤੇ ਆ ਇਹ।
ਪਤੀੜ ਨਹੀਂ, ਪਤੀੜ ਵਾਲੇ ਦੂਏ ਆ।
ਪਤੀੜ ਨਹੀਂ, ਅਰਬੀ ਹੈ ਇਹ।
ਇਹ ਕਚੌਲ।
ਇਹ ਦੂਆ ਕਚੌਲ ਆ।
ਕਚੌਲ, ਇਹਦਾ ਮਤਲਬ ਕਿ ਵੀ ਕਾਹਦੇ ਖਾਤਰ ਵਰਤੇ ਜਾਂਦਾ?
ਅੱਛਾ।
ਇਹ ਵੀ ਤੜਕੇ ਬਣਦਾ ਇਹ ਜੰ-
ਸ਼ੋਲੰਗ ਤੋੜੋ ਪਹਿਲਾਂ। ਜੈਸਮੀਨ ਕਹਿੰਦੀ ਸ਼ੋਲੰਗ ਲੈ ਕੇ ਜਾਣੇ ਆ।
ਅਚਾਰ ਪਾਉਣਾ ਇਸ ਵਾਰੀ ਮੈਂ, ਪਿਛਲੀ ਵਾਰੀ ਤੁਸੀਂ ਪਾਇਆ ਤਾਂ ਹੋਇਆ ਕੁਛ ਬਣ ਗਿਆ ਉਹਦਾ।
ਮੈਂ ਪਾਇਆ ਤਾਂ ਤੈਂ ਪਾਇਆ ਤਾਂ।
ਭਾਈ ਇਹ ਗਰਮ ਤੇਲ ਆ।
ਲੋ।
ਲਿਆਓ ਚਾਚਾ ਜੀ।
ਪਿਆ ਨੀ।
ਉਹ ਖੂਹ ਨੀਚੇ।
ਉਹ ਆ ਮੰਮੀ ਖੂਹ, ਉਹ ਸਾਹਮਣੇ ਆ ਸਲੇਪ ਵਾਲਾ।
ਹੂੰ।
ਆਹਾ ਏ ਖੂਹ। ਉਹ ਉੱਥੇ ਨਾ ਟੁੱਲੂ ਪੰਪ ਲਟਕਾਇਆ ਵਾ ਵਿੱਚ, ਉਹਦੇ ਵਿੱਚ ਉਹ ਉੱਥੇ ਦੇ ਬਟਨ ਦੱਬ ਦਿੰਦੇ ਆ, ਉੱਪਰ ਤੱਕ ਆ ਗਿਆ ਪਾਣੀ।
ਹੂੰ। ਹੁਣ ਤਾਂ ਭਰਿਆ ਵਾ ਉੱਪਰ ਤੱਕ। ਹਾਂ ਹਾਂ
ਅੱਛਾ, ਜਿਹੜੇ ਚਾਚਾ ਜੀ ਆਹ ਵਾਲੇ ਜਿਹੜੇ,
ਹਾਂ, ਇਹ ਸਾਰੇ ਉਹ ਪਰਾਂ ਨੂੰ ਵੀ ਹੈ, ਆਹ ਆਪਣੀ ਜਗ੍ਹਾ ਹੈ।
ਅੱਛਾ ਸਾਰੀ ਪਹਾੜੀ ਆਪਣੇ ਆਪਣੀ ਓ ਆ ਇਹ,
ਹਾਂਜੀ ਹਾਂਜੀ, ਇਹ ਆਪਣੀ ਜਗ੍ਹਾ ਸਾਰੀ ਆ।
ਇਹ ਫਰਦ ਚ ਆਪਣੇ ਨਾਮ ਆ।
ਹਾਂਜੀ।
ਅੱਛਾ,
ਇਹਦਾ ਅਸੀਂ ਕੱਢ ਸਕਦੇ ਬਰੋਜਾ, ਵੇਚ ਸਕਦੇ, ਲਵਾਇਆ ਤਾਂ ਪਹਿਲਾਂ ਕਢਾਇਆ ਤਾਂ।
ਹਾਂ ਹਾਂ ਹਾਂ, ਅੱਛਾ ਇਹਦਾ ਬਰੋਜ ਆਪਾਂ ਕੱਢ ਸਕਦੇ ਆ, ਜਿਹੜੀ ਜੰਗਲ ਵਾਲੀ ਆ ਉਹਦਾ ਨਹੀਂ ਕੱਢ ਸਕਦੇ।
ਹੂੰ, ਜੰਗਲ ਵਾਲੀ ਆ। ਹਾਂ, ਉਹ ਜੰਗਲ ਹੋ ਗਿਆ ਉੱਪਰ ਨੂੰ ਸਾਰਾ ਹੀ।
ਅੱਛਾ, ਉਹ ਸਾਰੀ ਪਹਾੜੀ ਜੰਗਲ ਏਰੀਏ 'ਚ ਆ, ਉੱਥੇ ਜਿਹੜਾ ਚੀਲ ਦਾ ਦਰਖਤ ਆ ਜਿੱਦਾਂ ਉਹ ਉੱਪਰ ਖੜੇ ਆ, ਉਹ ਉਹਦਾ ਨਹੀਂ ਆਪਾਂ ਬਰੋਜਾ ਕੱਢ ਸਕਦੇ, ਨਾ ਲੱਕੜੀ ਲੁੱਕੜੀ ਛੇੜ ਸਕਦੇ।
ਹੂੰ। ਉਹ ਜੰਗਲ ਉਹ ਮਾਰੇ। ਹਾਂਜੀ। ਹੂੰ।
ਠੀਕ ਆ, ਚਲੋ ਭਾਈ ਇਹ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਜਿਵੇਂ ਤੁਹਾਨੂੰ ਪਤਾ ਹੀ ਹੈ ਹੁਣ ਭਾਈ ਜਹੁੜ ਜੀ ਸਾਹਿਬ ਆਏ ਵੇ ਆ, ਮੱਥਾ ਟੇਕ ਲਿਆ ਤਾਂ ਉਹ ਪਿਛਲੇ ਬਲੌਗਾਂ 'ਚ ਤੁਸੀਂ ਦੇਖ ਹੀ ਲਿਆ। ਆਪਣੇ ਮੁਕਾਬਲੇ ਉਰੇ ਠੰਡ ਬਹੁਤ ਹੈ ਜੀ, ਹਨਾ, ਪੰਜਾਬ ਦੇ ਮੁਕਾਬਲੇ ਉਰੇ ਠੰਡ ਬਹੁਤ ਆ। ਮੈਂ ਤਾਂ ਕੱਲੀ ਸ਼ਰਟ ਜੀ ਵਿੱਚੇ ਆ ਗਿਆ ਤਾਂ ਸ਼ਰਟ ਪਾ ਕੇ ਕੱਲੀਓ ਤੇ, ਪਰ ਉਰੇ ਲੱਗਦੀ ਹੁਣ ਠੰਡ, ਹਨਾ। ਫੇਰ ਚਾਚਾ ਜੀ ਭਾਈ ਪਹਿਲਾਂ ਤਾਂ ਇੱਧਰ ਚਾਚਾ ਜੀ ਨੂੰ ਮਿਲੋ,
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਚਾਚਾ ਜੀ ਨੂੰ ਫਿਰ ਕਿਹਾ ਵੀ ਭਾਈ ਠੰਡ ਵਾਲਾ ਮੌਸਮ ਹੋ ਗਿਆ, ਇਹਨਾਂ ਨੂੰ ਦੇਖ ਲਓ ਲੱਗਦੀ ਨਹੀਂ, ਇਹਨਾਂ ਦਾ ਹੁਣ ਉਰੇ ਆਦਤ ਬਣ ਗਈ ਰਹਿਣ ਦੀ, ਹੈ ਚਾਚਾ ਜੀ?
ਹਾਂਜੀ।
ਰੋਜ਼ ਦੀ ਆਦਤ ਭਾਈ ਬਣ ਗਈ। ਇਹ ਦੇਖ ਲਓ ਕੱਲੀ ਸ਼ਰਟ ਵਿੱਚੇ ਫਿਰ ਰਹੇ ਆ। ਮੈਂ ਨਾਲੇ ਕਟਰਾਈ ਵਾਲੀ ਪਾਈ ਹੋਈ ਆ ਮੋਟੀ, ਪਰ ਫੇਰ ਵੀ ਠੰਡ ਲੱਗਦੀ ਆ, ਮਹਿਸੂਸ ਹੁੰਦੀ ਆ ਮਤਲਬ। ਚਲੋ ਮੈਂ ਕਿਹਾ ਵੀ ਰਿਸਕ ਕਾਹਨੂੰ ਲੈਣਾ, ਕੰਮਾਂ ਕਾਰਾਂ ਵਾਲੇ ਬੰਦੇ ਆ, ਜੇ ਪੈ ਗਏ ਸਾਰਾ ਕੰਮ ਰੁਲ ਜਾਣਾ। ਤਾਂ ਕਰਕੇ ਫਿਰ ਚਾਚੇ ਨੇ ਕੰਬਲੇ ਲਿਆ ਕੇ ਦਿੱਤਾ ਖਾਣੇ। ਹੁਣ ਮਾਮੀ ਜੀ ਤਾਂ ਹੈ ਨਹੀਂ, ਨਹੀਂ ਤਾਂ ਚਲੋ ਸਿਆਲ ਵਾਲੇ ਕੱਪੜੇ ਹਜੇ ਇਹਨਾਂ ਨੇ ਕੱਢੇ ਵੀ ਨਹੀਂ ਆਪਣੇ ਇੱਧਰ ਮੌਸਮ ਦੇ ਹਿਸਾਬ ਨਾਲ। ਚਾਚੇ ਨੇ ਕੰਮ ਸਾਰਿਆ, ਚਾਚਾ ਕਹਿੰਦਾ, ਮੈਂ ਕਿਹਾ ਵੀ ਆਹੀ ਆਉਣ ਦੇ ਦੇਸੀ ਸੌਦਾ ਹੈ ਜੱਟਾਂ ਵਾਲਾ। ਤੇ ਭਾਈ ਗੱਲ ਇਦਾਂ ਵੀ ਹੁਣ ਠੰਡ ਦਾ ਮਾਹੌਲ ਬਣਿਆ ਹੋਇਆ ਪੂਰਾ। ਇੱਧਰ ਚਾਚਾ ਜੀ ਉਹਨਾਂ ਦਾ ਮਕਾਨ ਤੁਸੀਂ ਦੇਖਿਆ ਹੀ ਹੈ ਪਹਿਲਾਂ ਵਾਲੇ ਬਲੌਗਾਂ 'ਚ, ਮਾਮਾ ਜੀ ਉਹਨਾਂ ਦਾ ਮਕਾਨ ਬਣ ਰਿਹਾ ਏ। ਤੇ ਲੈਂਟਰ ਹੁਣ ਕਬੀਲਦਾਰੀ ਉੱਠ ਗਈ, ਚਲੋ ਹਨਾ, ਕੁੜੀਆਂ ਦੋਵੇਂ ਵਿਆਹ ਹੋ ਗਿਆ, ਮਾਲਕ ਰੱਖੇ ਸੁੱਖ, ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ, ਹਨਾ।
ਉਧਰੋਂ ਇੱਕ ਪਾਸੇ ਤੋਂ ਕਹਿ ਲਓ ਮਾਂ-ਬਾਪ ਜਦੋਂ ਧੀਆਂ ਉੱਠ ਜਾਂਦੀਆਂ ਨਾ ਘਰ ਤੇ, ਮਾਂ-ਬਾਪ ਦੀ ਇੱਕ ਪਾਸੇ ਤੋਂ ਟੈਨਸ਼ਨ ਟੈਨਸ਼ਨ ਫ੍ਰੀ ਹੋ ਜਾਂਦਾ ਮਾਂ-ਬਾਪ, ਹੈ ਨਾ। ਹੁਣ ਚਲੋ ਮਕਾਨ ਰਹਿ ਗਿਆ, ਮੁੰਡੇ ਜਵਾਨ ਭਾਈ ਮਿਹਨਤ ਕਰ ਰਹੇ ਆ ਚਾਚਾ ਜੀ ਉਹਨੇ, ਯਾਰ ਵੀ ਕਹਿ ਹੋ ਜਾਂਦਾ, ਭਾਈ ਵੀ ਕਹਿ ਹੋ ਜਾਂਦਾ ਚਾਚੇ ਨੂੰ, ਚਾਚਾ ਹਾਣ ਦਾ ਹੀ ਆ ਸਾਡੇ।
ਹੂੰ।
ਤੇ ਮਿਹਨਤ ਕਰ ਰਹੇ ਆ, ਮਾਲਕ ਕਰੂਗਾ ਕਿਰਪਾ। ਹੁਣ ਲੈਂਟਰ ਰਹਿ ਗਿਆ ਪੈਣੇ ਨੂੰ, ਲੈਂਟਰ ਪੈ ਜਾਊਗਾ। ਵੈਸੇ ਤਾਂ ਸਾਰਾ ਹੁਣ ਕੰਪਲੀਟ ਹੋਇਆ ਬਾਈ। ਚਾਚਾ ਜੀ ਜਿਹੜਾ ਉਹ ਵਾਲੇ ਮਕਾਨ ਆ ਫਿਰ?
ਉਹ ਪੁਰਾਣੇ ਹੋ ਗਏ, ਟੁੱਟ ਗਏ ਵੀ ਆਏ ਉਹਨਾਂ ਦੇ ਹੁੰਦੇ ਤੇ।
ਅੱਛਾ, ਇਹ ਚਾਚੇ ਤਾਇਆਂ ਦੇ ਤੇ।
ਤਾਏ ਚਾਚੇ ਦੇ ਆਪਣੇ। ਹਾਂਜੀ।
ਫਿਰ ਚਾਚੇ ਤਾ ਉਹ ਕਿੱਥੇ ਰਹਿੰਦੇ?
ਉਹ ਰਹਿੰਦੇ ਨਹੀਂ ਹੁਣ। ਉਹ ਰਹਿੰਦੀ ਸੀ ਤਾਈ ਇੱਕ ਆਪਣੀ, ਉਹ ਨੀਚੇ ਰਹਿੰਦੇ।
ਉਹ ਨੀਚੇ ਚਲ ਗਏ।
ਹਾਂ, ਬੱਦੀ ਕੰਨੀ ਉੱਧਰ ਹੀ ਰਹਿੰਦੇ।
ਅੱਛਾ, ਉਹ ਬੱਦੀ ਕੰਨੀ ਰਹਿੰਦੇ ਆ।
ਹੂੰ। ਫਿਰ ਉਹਦਾ ਕੋਈ ਆਉਂਦਾ ਜਾਂਦਾ ਨਹੀਂ, ਢਹਿ ਗਏ ਹੈ ਜੀ।
ਠੀਕ ਆ। ਹਾਂ, ਤਾਂ ਬਾਈ ਜੀ ਜਿਹੜੇ ਕੱਚੇ ਮਕਾਨ ਹੁੰਦੇ ਨਾ, ਉਹ ਉਦੋਂ ਤੱਕ ਹੀ ਆ ਜਦੋਂ ਤੱਕ ਬੰਦਾ ਵਿੱਚ ਰਹਿੰਦਾ। ਜਦੋਂ ਬੰਦਾ ਕਹਿ ਲਓ ਵੀ ਬਾਹਰ ਨਿਕਲ ਗਿਆ ਜਾਂ ਉਹ ਨਵੇਂ ਘਰ 'ਚ ਚਲ ਗਿਆ, ਕੱਚੇ ਮਕਾਨ ਚਾਹੇ ਜਿੰਨਾ ਮਰਜ਼ੀ ਵਧੀਆ ਹੋਵੇ ਮਕਾਨ, ਉਹ ਗਿਰੇ ਜਾਂਦਾ।
ਹੂੰ।
ਕੱਚਾ ਮਕਾਨ ਤਾਂ ਰਾਖੀ ਦਾ ਹੀ ਆ।
ਹੂੰ।
ਜੇ ਰਾਖੀ ਰੱਖੋਗੇ, ਉੱਪਰ ਸਾਫ਼ ਸਫਾਈ ਹੋਊਗੀ, ਫਿਰ ਤਾਂ ਠੀਕ ਆ, ਨਹੀਂ ਕੱਚਾ ਮਕਾਨ ਨਹੀਂ, ਬਿਨਾਂ ਮੈਂਬਰ ਤੇ ਘਰ ਨਹੀਂ ਟਿਕਦਾ ਹੁੰਦਾ ਕੱਚਾ ਜਿਹੜਾ। ਤੇ ਹੁਣ ਉਹ ਚਲੇ ਗਏ ਤੇ ਉਹਦੇ ਕਰਕੇ ਭਾਈ ਹੁਣ ਮਕਾਨ ਵੀ ਸਾਰਾ ਮਤਲਬ ਢਹਿ ਗਿਆ, ਹਨਾ। ਤੇ ਇਹ ਇਹ ਮਤਲਬ ਇਕੱਲੇ ਚਾਚੇ ਦਾ ਹੀ ਤਾਂ ਤਾਏ ਦਾ, ਦੋਨਾਂ ਦਾ ਹੀ ਤਾਂ?
ਤਾਂ ਦੋਹਾਂ ਦਾ ਤਾ।
ਦੋਨਾਂ ਦਾ ਹੀ ਤਾਂ ਜੀ।
ਹੂੰ।
ਆਪਾਂ ਆਪਣਾ ਵਾਲਾ ਮਤਲਬ ਇੱਧਰ ਸਾਈਡ ਪਰ ਆ ਆਪਣਾ, ਉਹਨਾਂ ਦਾ ਉੱਧਰ ਆ। ਠੀਕ ਆ, ਠੀਕ ਆ ਜੀ। ਇਹ ਇੱਥੇ ਰਜਿਸਟਰੀ ਹੋਈ ਵੀ ਆ ਚਾਚਾ ਜੀ ਇਹ ਜ਼ਮੀਨਾਂ ਦੀ?
ਹਾਂਜੀ।
ਇਹ ਫਰਦ ਨਿਕਲਦੀ ਹੈ।
ਹਾਂਜੀ, ਫਰਦ ਨਿਕਲਦੀ।
ਹੂੰ ਭਾਈ ਫਰਦ ਨਿਕਲਦੀ ਆ ਆਹ ਜ਼ਮੀਨਾਂ ਦੀ ਵੀ। ਤੇ ਇਹਨਾਂ ਦੇ ਖੇਤ ਮੈਂ ਬੈਕ ਕੈਮਰਾ ਕਰਦਾ ਤੁਹਾਨੂੰ ਦਿਖਾਉਣਾ। ਖੇਤ ਇਹਨਾਂ ਦੇ ਵੈਸੇ ਕਾਫੀ ਦੂਰ ਤੱਕ ਪੈ ਜਾਂਦੇ ਆ।
ਉਹ ਉੱਧਰ ਨੂੰ ਵੀ ਐ, ਉਹ ਵੀ ਆ ਨੀਚੇ ਨੂੰ ਵੀ।
ਅੱਛਾ, ਉਹ ਨੀਚੇ ਨੂੰ ਵੀ ਉਤਰਦੇ, ਉਧਰ ਨੂੰ ਥੱਲੇ ਨੂੰ।
ਹਾਂਜੀ, ਉੱਧਰ ਨੂੰ ਵੀ ਆ, ਉਹ ਉੱਧਰ ਵੀ ਆ, ਪਰਾਂ ਵੀ ਆ।
ਤੇ ਜਿਹੜਾ ਉਹ ਆ ਮਕਾਨ ਤੋਂ ਨੀਚੇ ਵੀ ਇਹਨਾਂ ਦੇ ਖੇਤ ਆ ਜੀ, ਤੇ ਉਧਰ ਨੂੰ ਘੁੰਮ ਜਾਂਦੇ ਆ।
ਹੂੰ। ਉੱਧਰ ਵੀ ਆ।
ਉਹ ਤਕਰੀਬਨ ਕਾਫੀ ਆ ਜ਼ਮੀਨ ਤਾਂ ਕਾਫੀ ਆ, ਤੇ ਪਰ ਉਹਦੇ ਪਹਾੜੀ ਏਰੀਏ ਕਰਕੇ ਹਨਾ ਪੌੜੀ ਨੂਮਾ ਜੀ ਖੇਤੀ ਹੁੰਦੀ ਉਹਦੇ ਕਰਕੇ ਨਹੀਂ ਪਤਾ ਲੱਗਦਾ।
ਹੂੰ।
ਪੱਧਰੀ ਜ਼ਮੀਨ ਜੇ ਦੇਖੀ ਜਾਵੇ, ਮੈਂ ਕਹਿੰਦਾ ਹੋਊਗੇ ਚਾਚਾ ਜੀ ਦੋ ਢਾਈ ਕਿੱਲੇ, ਹਨਾ?
ਹਾਂਜੀ। ਹਾਂਜੀ।
ਹਾਂ, ਦੋ ਢਾਈ ਕਿੱਲੇ ਹੋਣੇ ਆ ਭਾਈ, ਸ਼ਾਇਦ ਜ਼ਿਆਦਾ ਵੀ ਹੋਵੇ, ਸ਼ਾਇਦ ਜ਼ਿਆਦਾ ਵੀ ਹੋਵੇ।
ਜ਼ਿਆਦਾ ਹੀ ਹੋਣਾ। ਉਰੇ ਵੀ ਆ, ਫਿਰ ਨੀਚੇ ਵੀ ਇੱਕ ਜਗ੍ਹਾ ਲਈ ਵੀ ਹੋਰ ਜਗ੍ਹਾ ਨੀਚੇ।
ਅੱਛਾ, ਹੋਰ ਪਾਸੇ ਇੱਧਰ ਵੀ ਉੱਥੇ ਹੁਣ ਕੁਛ ਬੀਜਿਆ ਹੋਇਆ?
ਹਾਂ, ਉਹ ਨੀਚੇ ਜਾ ਕੇ ਖਾਸੀ। ਨਹੀਂ, ਉੱਥੇ ਰਹਿੰਦਾ ਹੀ ਨਹੀਂ ਹਜੇ ਕੋਈ ਵੀ ਨਹੀਂ।
ਅੱਛਾ
ਵਿੱਚ ਆ ਨਾ ਜਾ ਕੇ ਖਾਸੀ ਨੀਚੇ ਜਾ ਕੇ ਆਓ।
ਅੱਛਾ ਅੱਛਾ, ਠੀਕ ਆ, ਠੀਕ ਆ।
ਪਹਿਲਾਂ ਲਈ ਵੀ ਕਦੀ।
ਅੱਛਾ, ਮਤਲਬ ਆਪਣੀ ਖਰੀਦੀ ਵੀ ਆ ਉਹ।
ਹੂੰ, ਪਹਿਲਾਂ ਉੱਧਰ। ਹਾਂ, ਪਹਿਲਾਂ ਬੀਜਦੇ ਬੂਜਦੇ ਹੁੰਦੇ ਤੇ ਹੁਣ ਛੱਡਤੀ, ਉੱਧਰ ਜਾਂਦਾ ਜਾਣਾ ਆਉਣਾ ਘੱਟ ਆ।
ਹਾਂ, ਠੀਕ ਆ, ਠੀਕ ਆ, ਠੀਕ ਆ।
ਹੂੰ।
ਫਿਰ ਇੱਦਾਂ ਤਾਂ ਨਹੀਂ ਵੀ ਕੋਈ ਹੋਰ ਕਬਜ਼ਾ ਕਰ ਲਵੇ?
ਨਹੀਂ ਨਹੀਂ, ਕਬਜ਼ਾ ਨਹੀਂ।
ਹਾਂ, ਉਹ ਸਿਸਟਮ ਨਹੀਂ ਹੈਗਾ।
ਨਹੀਂ।
ਹਾਂ, ਨਹੀਂ ਠੀਕ ਆ।
ਹੂੰ। ਨਾ, ਉਹ ਆਉਂਦੇ ਜਾਂਦੇ ਅਸੀਂ ਦੇਖਦੇ ਰਹਿੰਦੇ ਉੱਧਰ ਨੂੰ।
ਵੈਸੇ ਉੱਦਾਂ ਗੇੜਾ ਮਾਰਦੇ ਰਹਿੰਦੇ ਆ।
ਹਾਂਜੀ ਹਾਂਜੀ।
ਚਲੋ ਠੀਕ ਆ, ਠੀਕ ਆ, ਵਧੀਆ ਗੱਲ ਆ ਫਿਰ ਤਾਂ। ਤੇ ਮਾਹੌਲ ਭਾਈ ਬਹੁਤ ਸੋਹਣਾ ਬਣਿਆ ਹੋਇਆ। ਹੁਣ ਮੰਮੀ ਰਾਂ ਨੂੰ ਦਿਖਾ ਕੇ ਲੈ ਕੇ ਆਣਾ ਘਰ ਉੱਧਰ ਗੁਰਦੁਆਰਾ ਸਾਹਿਬ, ਨਾਲੇ ਉੱਥੇ ਮੱਥਾ ਟੇਕ ਕੇ ਆਣਾ ਅਸੀਂ।
ਤੇ ਨਾਲੇ ਭਾਈ ਆਪਣਾ ਉੱਧਰ ਵਾਲਾ ਘਰ ਦਿਖਾ ਕੇ, ਗੁਰਦੁਆਰਾ ਸਾਹਿਬ ਦਿਖਾ ਕੇ ਲੈ ਕੇ ਆਉਣਾ, ਸੌਰੀ, ਮੰਮੀ ਰਾਂ ਨੂੰ।
ਹਾਂ,
ਤੇ ਮਾਹੌਲ ਭਾਈ ਤੁਸੀਂ ਦੇਖ ਸਕਦੇ ਆ, ਚੀਲ ਦੇ ਦਰਖਤ, ਪਹਾੜੀਆਂ ਦੀ ਜਿਹੜੀ ਕਹਿ ਲਓ ਵੀ ਸ਼ਾਨ ਵਧਾਉਂਦਾ ਦਰਖਤ ਪਹਾੜੀਆਂ ਦੀ, ਉਹ ਚੀਲ ਦਾ ਹੀ ਦਰਖਤ ਹੁੰਦਾ।
ਕਰੇ ਨੀ ਨਾ ਫੋਨ ਹਜੇ।
ਇਹ ਹੁੰਦਾ ਬਹੁਤ ਉਚਾਈ ਪਰ, ਹਨਾ। ਆਹ ਦੇਖ ਸਕਦੇ ਆ ਤੁਸੀਂ ਪਿੱਛੇ ਉਹ ਚੀਲ ਦੇ ਹੀ ਦਰਖਤ ਖੜੇ ਆ। ਆਹਾ, ਤੇ ਇੱਧਰ ਉਹ ਵਾਲਾ ਆ, ਸਾਰੇ ਚੀਲ ਦੇ ਦਰਖਤ ਆ।
ਚੱਲ ਮੈਂ ਕਹਿੰਦਾ।
ਤੇ ਇੱਕ ਆਹ ਖੜਾ ਇੱਧਰ ਗੋਲ ਜਿਹਾ ਛੋਟਾ ਜਿਹਾ ਚੀਲ ਦੇ ਦਰਖਤ। ਇਹ ਚੀਲ ਦੇ ਦਰਖਤ ਚਾਚਾ ਜੀ ਕਹਿੰਦੇ ਊਂ ਵੀ ਮਤਲਬ ਵਧੀਆ ਸਿਹਤ ਵਾਸਤੇ ਵੀ, ਹਨਾ।
ਹੂੰ।
ਇਹਦੀ ਹਵਾ ਕਹਿੰਦੇ ਜਿਹੜੀ ਵਧੀਆ, ਇਹਦੀ ਹਵਾ ਡਾਕਟਰ ਦੱਸਦੇ ਹੁੰਦੇ, ਕਹਿੰਦੇ ਵੀ ਵਧੀਆ।
ਹਾਂਜੀ, ਹਵਾ ਵਧੀਆ ਚੱਲਦੀ। ਹੂੰ। ਬਰੋਜਾ ਬਰਾਜਾ ਵੀ ਨਿਕਲਦਾ ਇਹਨਾਂ ਤੇ।
ਬਰੋਜਾ ਵੀ ਨਿਕਲਦਾ, ਹਨਾ।
ਹੂੰ।
ਇਹ
ਆਹ ਦਰਖਤ ਆਪਣੇ ਹੀ ਆ ਸਾਰੇ ਚੀਲਾਂ ਵਾਲੇ ਜਿਹੜੇ ਆਹ ਜਗ੍ਹਾ ਮਾ ਆਪਣੀ ਮੈਂ।
ਅੱਛਾ, ਇਹ ਸਾਰੇ ਆਪਣੀ ਜਗ੍ਹਾ 'ਚ ਖੜੇ ਆ। ਇੱਕ ਮਿੰਟ ਬੈਕ ਕੈਮਰਾ ਕਰਨ ਦਿਓ ਮੈਨੂੰ।
ਹਾਂ, ਆਹ ਜਿਹੜੇ।
ਜਿਹੜੇ ਚਾਚਾ ਜੀ ਆਹ ਵਾਲੇ ਜਿਹੜੇ,
ਹਾਂ, ਇਹ ਸਾਰੇ ਉਹ ਪਰਾਂ ਨੂੰ ਵੀ ਹੈ, ਆਹ ਆਪਣੀ ਜਗ੍ਹਾ ਹੈ।
ਅੱਛਾ, ਇਹ ਸਾਰੀ ਪਹਾੜੀ ਆਪਣੇ ਆਪਣੀ ਓ ਆ ਇਹ।
ਹਾਂਜੀ ਹਾਂਜੀ, ਇਹ ਆਪਣੀ ਜਗ੍ਹਾ ਸਾਰੀ ਆ।
ਇਹ ਫਰਦ 'ਚ ਆਪਣੇ ਨਾਮ ਆ।
ਹਾਂਜੀ।
ਅੱਛਾ,
ਇਹਦਾ ਅਸੀਂ ਕੱਢ ਸਕਦੇ ਬਰੋਜਾ, ਵੇਚ ਸਕਦੇ, ਲਵਾਇਆ ਤਾਂ ਪਹਿਲਾਂ ਕਢਾਇਆ ਤਾਂ।
ਹਾਂ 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 ਅੱਛਾ, ਇਹਦਾ ਬਰੋਜ ਆਪਾਂ ਕੱਢ ਸਕਦੇ ਆ।
ਹੂੰ, ਜੰਗਲ ਵਾਲੀ ਆ।
ਜਿਹੜੀ ਜੰਗਲ ਵਾਲੀ ਆ ਉਹਦਾ ਨਹੀਂ ਕੱਢ ਸਕਦੇ।
ਹਾਂ, ਉਹ ਜੰਗਲ ਹੋ ਗਿਆ ਉੱਪਰ ਨੂੰ ਸਾਰੇ ਹੀ।
ਅੱਛਾ, ਉਹ ਸਾਰੀ ਪਹਾੜੀ ਜੰਗਲ ਏਰੀਏ 'ਚ ਆ।
ਹੂੰ।
ਉੱਥੇ ਜਿਹੜਾ ਚੀਲ ਦਾ ਦਰਖਤ ਆ, ਜਿੱਦਾਂ ਉਹ ਉੱਪਰ ਖੜੇ ਆ, ਉਹ ਉਹਦਾ ਨਹੀਂ ਆਪਾਂ ਬਰੋਜਾ ਕੱਢ ਸਕਦੇ, ਨਾ ਲੱਕੜੀ ਲੁੱਕੜੀ ਛੇੜ ਸਕਦੇ।
ਉਹ ਜੰਗਲ ਉਹ ਮਾ। ਹਾਂਜੀ। ਹੂੰ।
ਠੀਕ ਆ, ਚਲੋ ਭਾਈ ਇਹ ਵੀ ਗੱਲ, ਇਹ ਚੀਲ ਦਾ ਦਰਖਤ ਨਾ ਉਰੇ ਬੈਨ ਆ ਵੱਢਣਾ, ਤੇ ਜਿਹੜਾ ਆਪਣੀ ਜ਼ਮੀਨ 'ਚ ਖੜਾ ਉਹ ਤੁਸੀਂ ਕਰ ਸਕਦੇ ਉਹਦੇ ਕੋਲ ਕੁਝ ਵੀ।
ਹੂੰ। ਹੂੰ।
ਜਿਹੜਾ ਮਤਲਬ ਸਰਕਾਰੀ ਆ, ਜਿੱਦਾਂ ਹੁਣ ਉਹ ਜੰਗਲ ਏਰੀਏ 'ਚ ਖੜੇ ਆ ਉੱਪਰ, ਉਹ ਨਹੀਂ ਭਾਈ ਵੱਢ ਸਕਦੇ, ਉਹ ਸਾਰੇ ਫਿਰ ਸਰਕਾਰ ਦੇ ਅੰਡਰ ਆ।
ਹੂੰ।
ਉਹਦਾ ਫਿਰ ਮੰਨ ਲਓ ਆਪਣੇ ਪਰ ਜੇ ਆਪਾਂ ਕਰਦੇ ਆ, ਵੱਢਦੇ ਕਰਦੇ ਆ, ਜੁਰਮਾਨਾ ਲੱਗ ਸਕਦਾ, ਹਨਾ।
ਹੂੰ, ਜੁਰਮਾਨਾ ਹੈ। ਹੂੰ।
ਹੂੰ ਇਹ ਫਿਰ ਪੱਥਰ ਚਾਚਾ ਜੀ ਆਹ?
ਇਹ ਪੱਥਰ ਤੜਾਈ ਕਰੀ ਦੀ ਨੇ ਇਹਦੀ, ਪੱਥਰ ਇੱਟਾਂ ਬਣਾਈਆਂ ਸੀ ਆਹ ਵਾਲੀ।
ਅੱਛਾ ਜੀ, ਇਹਦੀਆਂ ਇੱਟਾਂ ਬਣਾਈਆਂ ਤੀਆਂ ਆਹ।
ਹੂੰ, ਜਿਹੜੀ ਉਹ ਲੱਗੇ ਵੀ ਨੀ ਇੱਧਰ ਵਿੱਚ ਵਾਲੀ ਇਹ ਉਹਦੀਆਂ ਇੱਟਾਂ ਦੀਆਂ।
ਇਹ ਵੈਸੇ ਮੈਂ ਕਹਿੰਦਾ ਯਾਰ ਇਹਦੇ ਮੈਂ ਕਹਿੰਦਾ ਵਿੱਚ ਵਾਲੀਆਂ ਨਾਲੋਂ ਜ਼ਿਆਦਾ ਮਜ਼ਬੂਤ ਹੋਣੀਆਂ ਇਹ।
ਇਹ ਜ਼ਿਆਦਾ ਮਜ਼ਬੂਤ ਆ, ਇਹਨਾਂ ਨੂੰ ਜਿੰਨੀ ਮਰਜ਼ੀ ਵਾਰ ਤੋੜੀ ਜਾਓ, ਕਰੀ ਜਾਓ,
ਹਾਂ, ਇਹਨੇ ਉੱਕਣਾ ਹੀ ਨਿਕਲ ਆਣਾ ਫੇਰ,
ਉਸ ਤਰ੍ਹਾਂ ਹੀ ਨਿਕਲ ਜਾਣੀ, ਇੱਟਾਂ ਟੁੱਟ ਜਾਂਦੀ ਆ।
ਇੱਟਾਂ ਟੁੱਟ ਜਾਂਦੀਆਂ। ਹਾਂ, ਉਹ ਪੁਰਾਣੇ ਮਕਾਨ ਵੀ ਜਿੱਦਾਂ ਬਣੇ ਹੋਏ ਆ ਸਾਰੇ ਇਹਨਾਂ ਦੇ ਹੀ ਆ, ਪੱਥਰ ਦੇ ਹੀ ਬਣੇ ਹੋਏ ਆ।
ਇਹ ਪੱਥਰ ਦੇ ਪੱਥਰ ਦੇ ਆ ਸਾਰੇ। ਹੂੰ।
ਤੇ ਬਹੁਤ ਭਾਈ ਇਹ ਵੀ ਸਮਝ ਲਓ ਵਧੀਆ ਗੱਲ ਆ ਜੇ ਆ, ਤਾਂ ਹੀ ਮੈਨੂੰ ਲੱਗਦਾ ਨਾ ਜਿਹੜੀ ਸਾਈਡਾਂ ਵਾਲੀ ਦੀਵਾਰ ਆ, ਤਾਂ ਹੀ ਇਹਦੀ ਉਹ ਕਰਤੀ ਤੇਰਾਂ ਇੰਚੀ, ਹਨਾ,
ਹੂੰ। ਹਾਂਜੀ, ਆ ਜਿਹੜੀ ਆ ਬਾਹਰ ਆਈਆਂ, ਆਹੀ ਰਹੀ ਇੱਕ ਇੱਟਾਂ ਵਾਲੀ।
ਵੀ ਮਤਲਬ ਮਜ਼ਬੂਤੀ ਜੀ ਜ਼ਿਆਦਾ ਰਹੂਗੀ ਨਾ।
ਹੂੰ। ਇਹਦੀ ਦੀਵਾਰ ਵੀ ਦੇਖੋ ਕਿੰਨੀ ਚੌੜੀ ਆ।
ਹਾਂ, ਇਹਦੀ ਦੀਵਾਰ ਵੀ ਭਾਈ ਤੇਰਾਂ ਇੰਚੀ ਆ, ਆਹ ਦੂਜੀ ਨੌ ਇੰਚੀ ਆ।
ਹੂੰ।
ਤੇ ਜਿਹੜਾ ਸਾਡਾ ਪੁਰਾਣਾ ਘਰ ਹੁੰਦਾ ਤਾ, ਉਹ ਹੋਇਆ ਵਾ ਤਾਂ ਚਲੋ ਇੱਟਾਂ ਦਾ ਹੀ ਤਾਂ ਬਣਿਆ ਵਾ ਤਾਂ, ਪਰ ਉਹਦੀਆਂ ਤੇਰਾਂ ਇੰਚੀ ਕੰਧਾਂ ਦੀਆਂ ਸਾਰੀਆਂ ਹੀ। ਇਹ ਜਿੰਨੀ ਇਹਦੀ ਆਹ ਕੰਧ ਆ ਨਾ ਬਾਹਰ ਵਾਲੀ, ਉਹ ਗਾਰੇ 'ਚ ਚਣਾਈ ਹੋਈ ਤੀ, ਜਾਂ ਅਸੀਂ ਢਾਇਆ ਉਹ ਇੱਟ ਬਹੁਤ ਨਿਕਲੀ ਉਹਦੇ 'ਚੋਂ। ਤੇ ਬਹੁਤ ਵਿਚਾਰਾ ਇੱਟ ਨੇ ਉਹਨੇ ਬਹੁਤ ਕੰਮ ਸਾਰਿਆ ਸਾਡਾ, ਬਹੁਤ ਇੱਟ ਨਿਕਲੀ ਉਹਦੇ 'ਚੋਂ।
ਤੇ ਹੁਣ ਭਾਈ ਮੰਮੀ ਰਾਂ ਨੂੰ ਬੁਲਾਉਂਦੇ ਆ ਜੀ, ਫਿਰ ਲੈ ਕੇ ਚੱਲਦੇ ਆ ਤੁਹਾਨੂੰ ਉਧਰ ਦੇ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਤੇ ਆਹ ਚਾਚਾ ਜੀ, ਆਹ ਆਹ ਝੰਡਾ ਆਪਣਾ ਕਿ ਇਹ ਮਾਤਾ ਦਾ ਸਥਾਨ।
ਇਹ ਸਥਾਨ ਆ ਮਾਤਾ ਦਾ।
ਅੱਛਾ, ਥਾਨ ਜਿਹੜੇ ਹੁੰਦੇ ਆ ਜਿੱਥੇ ਮੱਥਾ ਟੇਕਦੇ ਹੁੰਦੇ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਭਾਈ ਬਜ਼ੁਰਗਾਂ ਨੇ ਜਿਹੜੀਆਂ ਰੀਤਾਂ ਰੀਤੀ ਰਿਵਾਜ ਬਣਾਏ ਹੋਏ ਆ, ਉਹਨਾਂ ਦੇ ਨਾਲ ਚੱਲਣਾ ਪੈਂਦਾ। ਤੇ ਆਜੋ ਹੁਣ ਮਿਲਦੇ ਆ ਮੰਮੀ ਰਾਂ ਨੂੰ ਤੇ ਫਿਰ ਲੈ ਕੇ ਚੱਲਦੇ ਆ ਉਹਨਾਂ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ, ਜਿੱਥੇ ਮਾਮੀ ਜੀ ਹੁਣੀ ਰਹਿੰਦੇ ਆ ਹੁਣ। ਜਦ ਤੱਕ ਮਕਾਨ ਨਹੀਂ ਇਹ ਬਣਦਾ, ਜਦ ਤੱਕ ਉਦੋਂ ਤੱਕ ਇਹ ਆਹ ਪਾਣੀ ਚਾਚਾ ਜੀ ਫਿਰ ਇਹ
ਇਹ ਪਾਈਪ ਲਾਈਨ ਆਹੀ ਜਾਂਦੀ ਆ।
ਇਹ ਕਿੱਥੋਂ ਨੂੰ?
ਇਹ ਸਾਰੇ ਹੀ ਜਾਂਦੀ ਆ ਨੀਚੇ ਨੂੰ ਸਪਲਾਈ ਅੱਗੇ ਤੇ ਅੱਗੇ। ਇਸ ਤਰ੍ਹਾਂ ਉਹ ਉੱਥੇ ਦੇ ਦੇਤੀ ਸਾਨੂੰ।
ਹਾਂ।
ਅੱਗੇ ਨੂੰ ਸਾਰੇ ਹੇਠ ਘਰਾਂ ਘਰਾਂ ਨੂੰ।
ਅੱਛਾ, ਉੱਥੋਂ ਆਪਾਂ ਨੂੰ ਕਨੈਕਸ਼ਨ ਮਿਲ ਗਿਆ ਉਹ ਮੰਨ ਲਓ।
ਹਾਂਜੀ, ਉਹ ਉੱਥੇ ਦੇ ਲੱਗਿਆ ਵਾ।
ਠੀਕ ਹੈ। ਇਹ ਫਿਰ ਅੱਛਾ ਇੱਕਣਾ ਹੀ ਸਾਰੀਆਂ ਥੱਲੇ ਨੂੰ, ਮਤਲਬ ਜਿੰਨੇ ਵੀ ਨੀਚੇ ਘਰ ਆ ਸਾਰਿਆਂ ਨੂੰ ਸਪਲਾਈ ਜਾਂਦੀ।
ਹੂੰ ਹਾਂਜੀ, ਆਹ ਇੱਧਰ ਨੂੰ ਚੱਲ ਗਈ, ਇੱਕ ਹੋਰ ਇਹਦੇ ਹੇਠ ਬੜੀ ਪਾਈਪ ਲਾਈਨ ਉਹ।
ਅੱਛਾ ਹਾਂ, ਉਹ ਜਾਂਦੀ ਆ, ਉਹ ਹੈਗਾ ਪੈਪ। ਇਹ ਇਹ ਫਿਰ ਇੱਧਰ ਥੱਲੇ ਹੈ
ਸਪਲਾਈ ਉਹ ਵਾਲੇ ਮਾ ਤੇ ਸਪਲਾਈ ਬੜੇ ਪਾਈਪ ਮਾ ਤੇ।
ਅੱਛਾ, ਜਿਹੜਾ ਆਹ ਪੈਪ ਆ ਬੜਾ, ਇਹਦੇ ਵਿੱਚ ਤੇ ਸਪਲਾਈ ਆ ਇਹ ਸਾਰੀ।
ਹਾਂਜੀ, ਇਹਦੇ ਮਾ। ਹਾਂਜੀ।
ਆਹ ਪੈਪ ਆ ਜੀ ਬੜਾ, ਤੇ ਇਹੀ ਪਾਣੀ ਵਰਤਦੇ ਸਾਰੇ ਫਿਰ ਹਨਾ ਮਤਲਬ।
ਪੀਣੇ ਪੂਣੇ ਨੂੰ ਤਾਂ ਬੌੜੀਆਂ ਦਾ ਇੱਧਰ ਆਪਣਾ।
ਅੱਛਾ, ਪੀਣ ਨੂੰ ਬੌੜੀਆਂ ਤੇ ਭਰਦੇ ਆ।
ਹਾਂ, ਇਹ ਮਤਲਬ ਨੂਣ ਨੂੰ ਹੋ ਗਿਆ।
ਨਹਾਉਣ ਨੂਣ ਨੂੰ, ਜਿੱਦਾਂ ਡੰਗਰ ਪਸ਼ੂ ਨੂੰ।
ਹੂੰ।
ਠੀਕ ਆ, ਠੀਕ ਆ।
ਪੀਣੇ ਨੂੰ ਫਿਰ ਇੱਧਰ ਵਾਲੇ ਪੀਂਦੇ ਬੌੜੀਆਂ ਦਾ।
ਬੌੜੀਆਂ ਦਾ ਹੀ ਹੈ।
ਹਾਂ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਦੀਦੀ ਨੇ ਤਾਂ ਭਾਈ, ਦੀਦੀ ਕਹਿੰਦੀ ਮੈਂ ਉਹ ਲੈ ਕੇ ਜਾਣੀ ਆ, ਆ ਕਿਆ ਕਹਿੰਦੇ ਜੀ, ਤੁਲਸੀ।
ਆ ਕਾਦੇ ਪੱਤੇ ਆ ਸਾਹਮਣੇ ਲੱਗੇ ਵੇ?
ਆਹਾ।
ਗੋ ਕਚੌਲ।
ਇਹ ਮਤਲਬ
ਪਤੀੜ।
ਪੀੜਾਂ ਦੇ ਪੱਤੇ ਆ ਇਹ।
ਪਤੀੜ ਨਹੀਂ, ਪਤੀੜ ਵਾਲੇ।
ਪਤੀੜ ਨਹੀਂ, ਆਦੀ ਹੈ ਇਹ।
ਇਹ ਕਚੌਲ।
ਇਹ ਦੂਆ ਕਚੌਲ ਆ।
ਇਹਦਾ ਮਤਲਬ ਕਿ ਵੀ ਕਾਦੇ ਖਾਤਰ ਵਰਤੇ ਜਾਂਦਾ?
ਇਹ ਵੀ ਤਲਕੇ ਬਣਦਾ, ਇਹ ਜੰਗਲੀ ਕਚੌਲ ਆ।
ਜੰਗਲੀ ਕਚੌਲ।
ਕਿੱਦਾਂ ਬਣੂਗਾ?
ਤਲਕੇ ਜਿੱਦਾਂ ਜਿਮੀਕੰਦ ਬਣਦਾ ਉਸ ਤਰ੍ਹਾਂ।
ਹਾਂ,
ਇਹਦੀ ਮਤਲਬ ਜੜ ਬਣਦੀ, ਜੜ ਕਿ ਪੱਤੇ ਹੀ?
ਹੂੰ। ਨਾ ਨਾ, ਜੜ ਹੇਠ।
ਅੱਛਾ, ਇਹ- ਇਹਦੇ ਥੱਲੇ ਮਤਲਬ
ਦਿਖਾਈ, ਕੱਢ ਕੇ ਦਿਖਾਈ।
ਬਹੁਤ ਟਾਈਮ ਲੱਗਣਾ ਇਹਨੂੰ ਕੱਢਣ।
ਉਹ ਫੇਰ ਕੱਢਣਾ ਤਾਂ ਇਹ ਡੂੰਗਾ ਪੈਣਾ।
ਇਹ ਡੂੰਗਾ।
ਜਿਮੀਕੰਦ ਮੰਗੋ ਹੋਣਾ ਮੈਂ ਕਹਿੰਦੀ ਇਹ।
ਹੂੰ।
ਆਹੋ।
ਉਹੀ।
ਐਡੀ ਬੜੀ ਪਾਥੀ ਜੀ ਮੰਗੋ ਹੋਣੀ ਆ।
ਹਾਂ, ਉਹ ਚੀਜ਼ ਆ ਇਹ।
ਚਲੋ ਫਿਰ ਆਜੋ ਮਾੜੇ ਜਿਹੇ ਸ਼ੌਲ।
ਤੇ ਹੁਣ ਤੋੜੋ ਭਾਈ ਸ਼ੌਲੰਗ। ਸ਼ੌਲੰਗ ਤੋੜ ਕੇ ਫੇਰ ਟੇਕੀਏ ਜਾ ਕੇ ਇੱਧਰ ਮੱਥਾ। ਸ਼ੌਲੰਗ ਤੋੜੋ ਪਹਿਲਾਂ। ਜੈਸਮੀਨ ਕਹਿੰਦੀ ਸ਼ੋਲੰਗ ਲੈ ਕੇ ਜਾਣੇ ਆ।
ਅਚਾਰ ਪਾਉਣਾ ਇਸ ਵਾਰੀ ਮੈਂ, ਪਿਛਲੀ ਵਾਰੀ ਤੁਸੀਂ ਪਾਇਆ ਤਾਂ ਹੋਏ ਕੁਛ ਬਣ ਗਿਆ ਉਹਦਾ।
ਮੈਂ ਪਾਇਆ ਤਾਂ ਤੈਂ ਪਾਇਆ ਤਾਂ।
ਗਰਮ ਤੇਲ ਆ।
ਲਿਆਓ ਚਾਚਾ ਜੀ। ਵਾਹ ਵੀ ਵਾਹ, ਆ ਗਏ ਸ਼ੋਲੰਗ।
ਲਿਆਓ।
ਲੈ।
ਹਲੋ ਦੀਦੀ।
ਇਹਦੇ ਚ ਤਾਂ ਤੇਰੇ ਦੋ
ਦੋ ਦੋ ਤਿੰਨ ਦੀਦੀ ਨੇ ਵੀ ਲੈ ਕੇ ਜਾਣੇ ਆ।
ਬੜਾ ਲਿਆ।
ਲਫਾਫਾ ਕੋਈ ਹੋਰ ਦੇਖੋ, ਇਹਦਾ ਚਾਰ ਗੈਲੇ ਭਰ ਗਿਆ।
ਮੈਂ ਤਾਂ ਚਲੀ।
ਇੱਧਰ ਉਹ ਲੈ ਲਓ, ਗੋਭੀ ਦਾ ਲਿਫਾਫਾ ਪਹਿਲਾਂ ਕਰ ਲਓ।
ਉਹਦੇ ਚ
ਕੋਈ ਨਹੀਂ ਕੋਈ ਨਹੀਂ, ਹੋਰ ਲਿਫਾਫਾ ਆਉਣਾ ਹੈ, ਟੈਨਸ਼ਨ ਨਾ ਲਓ। ਐਦਾਂ ਹੀ ਸਿੱਟ ਲਓ ਯਾਰ ਪੰਜ ਚਾਰ ਗੱਡੀ 'ਚ ਤਾਂ ਕਿਆ।
ਆਹੋ ਏਦਾਂ ਹੀ ਪਾ ਲਓ।
ਹੋਰ ਕਿਆ। ਲਓ ਜੀ, ਟੁੱਟ ਕੇ ਸ਼ੋਲੰਗ, ਇਹਨੂੰ ਕਹਿੰਦੇ ਆ ਜੀ ਸ਼ੋਲ।
ਇਹ ਮੇਰੇ ਮਾਲਾਂ ਵਾਲੇ ਜੋਗੇ ਵੀ ਛੱਡ ਦਿਓ।
ਬਸ ਕਰੋ ਮੈਂ ਕਹਿੰਦੀ।
ਸਹੀ ਗੱਲ ਆ ਭਾਈ, ਡੈਡੀ ਨੇ ਵੀ ਆਉਣਾ ਫੇਰ ਸ਼ੋਲੰਗ ਉੱਧਰ ਵੀ ਜਾਣੇ ਆ। ਵਾਹ ਬਹੁਤ ਆ, ਮੈਂ ਕਹਿੰਦਾ ਦੀਦੀ ਆਪਾਂ ਨੂੰ ਤਾਂ ਬਸ ਬਸ ਚਾਚਾ ਬਹੁਤ ਆ ਯਾਰ।
ਬਹੁਤ ਹੈ ਬਹੁਤ ਹੈ।
ਹੈ ਠੰਡ ਹੈ ਯਹਾਂ ਪਰ।
ਚੱਲ ਬਸ
ਬਸ ਬਹੁਤ।
ਪਾਣਾ ਪੈਣਾ ਸਾਨੂੰ, ਨਹੀਂ ਸੁੱਕ ਜੇ ਜਾਣੇ।
ਹਾਂ
ਕਰ ਲੂ ਕਰ ਲੂਗੇ ਸ਼ਾਮ ਜੇ ਨੂੰ।
ਗੱਲੀ ਨਾ ਚੱਕ ਪੁੱਤ ਲਫਾਫਾ ਚੱਕ ਲੈ ਤੂੰ।
ਪੁੱਤ ਫੜ ਲੈ ਗੱਡੀ ਗੁੱਲੀ ਨੂੰ।
ਲੈ ਫੜਾ ਦੇ।
ਉਹ ਗੱਡੀ ਖੋਲਤੀ ਮੈਂ,
ਗੱਡੀ ਖੋਲ।
ਪਿੱਛੇ
ਗੱਡੀ ਖੋਲਤੀ, ਸੀਟ ਪਰੇ ਰੱਖ ਲਿਆ ਦੀਦੀ, ਸੀਟ ਪਰੇ ਰੱਖ ਦੇ।
ਆਪਾਂ ਚੱਲਦੇ ਆ।
ਤੇ ਸੀਟ ਪਰੇ ਰੱਖ ਦੇ, ਹਾਂ ਤਾਕੀ ਖੋਲ ਕੇ। ਸ਼ੋਲੰਗ ਇਹ ਇਹ ਗਲਗਲਾਂ ਦਾ ਨਹੀਂ ਚਾਚਾ, ਇਹ ਹੋਰ ਚੀਜ਼ ਹੁੰਦੀ ਹਨਾ।
ਇਹ ਛੋਲੰਗੀ ਆ ਦੂਏ ਗਲਗਲਾਂ ਬੜੀਆਂ ਹੁੰਦੀਆਂ ਤੇ।
ਹਾਂ
ਆਹ ਸਮਾਨ ਲੈ ਚੱਲੀ ਉਹੀ ਲੰਦਾ ਆ ਪੁੱਤ ਗੁਰਲੀਨ, ਆ ਚੱਕ ਲੈ।
ਜੱਗ ਚੱਕ ਲੈ ਪੁੱਤ।
ਜੱਗ ਚੱਕ ਲੈ ਬਸ।
ਤੇਲ ਨਾ ਤੇਲ ਨੂੰ ਨਾ ਹੱਥ ਲਾਈ, ਤੇਲ ਕਰ।
ਤੇਲ ਦੀਦੀ ਤੁਸੀਂ ਚੱਕ ਲਓ ਮਾੜਾ ਜਿਹਾ, ਤੇਲ ਠੰਡਾ ਹੋ ਗਿਆ ਹੋਣਾ ਜੀ, ਚੱਕ ਲੈ।
ਤੇ
ਜਾਂਦਾ ਹੋਇਆ ਜਾਂ ਸਾਨੂੰ ਉਰੇ ਤੱਕ ਛੱਡਣਾ ਹੋਊਗਾ ਫਿਰ ਤੁਸੀਂ ਜਾ ਲੈ ਜਿਓ।
ਠੀਕ ਹੈ ਚਲੋ।
ਲਿਜਾਣਾ ਲੈ ਜਾਓ, ਕੋਈ ਚੱਕਰ ਨਹੀਂ। ਹੁਣ ਕਿਹੜਾ ਉਰੇ ਕੰਮ ਆ ਮੰਜੇ ਦਾ।
ਮੰਜਾ ਉਰੇ ਹੀ ਰਹਿਣ ਦੇਣਾ।
ਅੱਛਾ ਮੰਜਾ ਉਰੀ ਰਹੂ।
ਹਾਂ।
ਠੀਕ ਆ।
ਦੂਆ ਟੁੱਟ ਗਿਆ ਹੁਣ ਦਿਨ ਮੈਂ ਬੈਠਣੇ ਨੂੰ ਇਹ ਕੰਮ।
<laughs> ਦੂਆ ਕਿਸੇ ਨੇ ਉਦਾਂ ਤੋੜਤਾ।
ਹਾਂ, ਪਿੱਛੇ ਤੇ ਟੁੱਟ ਗਿਆ ਉਹ।
ਹਾਂ ਕੋਈ ਬਹਿ ਗਿਆ ਹੋਣਾ ਆ ਕੇ ਪੰਜ ਚਾਰ ਜਣੇ।
ਜਾਂ ਜੰਗਲੀ ਜਾਨਵਰ ਬਾਗ ਹੀ ਬਹਿ ਗਿਆ ਹੁਣ।
ਇਹ ਪੁਰਾਣੇ ਮਕਾਨ ਆ ਮੰਮੀ ਬਣੇ ਹੋਏ ਸਾਰੇ।
ਹਾਂਜੀ ਅੰਦਰ।
ਅੱਛਾ ਬੱਕਰੀਆਂ ਉਰੀ ਆ ਆਪਣੇ ਵਾਲੀਆਂ। ਠੀਕ, ਕਿੰਨੀਆਂ ਹੁਣ?
ਦਿਖਾਵਾਂ
ਹੈ ਦਿਖਾਉਣੀਆਂ।
ਹਨੇਰਾ ਹੋ ਜਾਣਾ ਫਿਰ।
ਹਾਂ ਚਲੋ ਕਾਹਨੂੰ ਛੱਡੋ ਪਰਾਂ। ਚਲੋ ਵਧੀਆ ਭਾਈ, ਬੱਕਰੀਆਂ ਉਰੇ ਬੰਦ ਕਰੀਆਂ ਹੋਈਆਂ ਅੰਦਰ।
ਸੱਚੇ ਆਹ ਫੜ ਲੈ ਸਬਜ਼ੀ ਤੇ।
ਤੇ ਹੁਣ ਅਸੀਂ ਜਾ ਰਹੇ ਹਾਂ ਮੰਮੀ ਨੂੰ ਦਿਖਾਣਾ ਅੱਜ ਖੂਹ।
ਮੰਮੀ ਦਾ ਪਾਣੀ ਕੱਢਣ।
ਪਹਾ ਹਾਂ ਪਹਾੜਾਂ 'ਚ ਖੂਹ ਵੀ ਹੈਗੇ ਆ ਭਾਈ।
ਉਹ ਅੱਗੇ ਨਾਲ।
ਹਾਂ ਮੈਂ ਤਾਂ ਦੇਖਿਆ ਹੋਇਆ, ਮੰਮੀ ਨੂੰ ਦਿਖਾਈਏ। ਮੰਮੀ ਕਹਿੰਦੀ ਪਹਾੜ 'ਚ ਵੀ ਕਹਿੰਦੀ ਖੂਹ ਹੁੰਦਾ। ਮੈਂ ਕਿਹਾ ਹੋਰ।
ਇਹ ਆਪਣੇ ਆਪ ਆਹ ਦਾ- ਉਹਨੇ ਦਾਦਾ ਜੀ ਨੇ ਪੱਟਿਆ ਵਾ ਆਪਣੇ।
ਅੱਛਾ ਦਾਦਾ ਜੀ ਨੇ ਆਪਣੇ ਹੱਥੀਂ ਹੱਥੀਓਂ ਪੱਟਿਆ ਵਾ।
ਹਾਂ।
ਵਾਹ ਵੀ ਵਾਹ।
ਆਪਣੇ ਹੱਥਾਂ ਪੱਟਿਆ ਵਾ ਇਹ।
ਹੂੰ ਜੈਸਮੀਨ ਧਿਆਨ ਨਾਲ।
ਉਹ ਉੱਥੇ ਅੱਗੇ ਹਾਂ ਜੇ ਪੀਪਣ ਜੀ ਆ।
ਹੂੰ ਚਲੋ ਚਲੋ ਭਾਈ ਹੌਲੀ ਹੌਲੀ। ਆ ਸਾਰੇ ਖੇਤ ਆ ਹਨਾ ਚਾਚਾ ਜੀ ਆਹ। ਲਓ ਭਾਈ ਇਹ ਫਿਰ ਹੁਣ ਬੌਲਦਾਂ ਬੋਲਦਾਂ ਨਾਲ ਕਰਦੇ ਨਹੀਂ ਫਿਰ?
ਬਲਦਾ ਨਾਲ ਹੀ ਬਾਹ ਹੁੰਦੇ।
ਹਾਂ।
ਮੀਂਹ ਜਾਂ ਪਿਆ ਤੇ ਜਦ ਜਮਾ ਉਹ ਪੈ ਗਿਆ ਆ ਕੇ।
ਅੱਛਾ ਜੀ।
ਪੱਥਰ ਪੁੱਥਰ ਜੇ ਆ ਗਏ ਤੇ ਹਾਂ, ਉਹ ਉੱਪਰ ਤੇ ਮਲਬਾ ਚ ਆ ਗਿਆ ਤਾਂ ਪਹਿਲਾਂ।
ਉੱਪਰ ਤੇ। ਕਿੱਧਰ ਤੇ? ਉਹ ਸਾਹਮਣੇ ਤੇ?
ਹਾਂ ਉਹ ਸਾਰਾ ਇੱਧਰ ਨੂੰ ਪੈ ਗਿਆ ਤਾਂ ਇਹਨਾਂ ਨੇ।
ਅੱਛਾ ਇਹ ਤਾਂ ਇਹ ਵੀ ਔਖਾ ਯਾਰ ਕੰਮ।
ਹੂੰ
ਆ ਜਾ ਆ ਜਾ, ਕੋਈ ਨਹੀਂ, ਹੌਲੀ ਹੌਲੀ ਆ ਜਾ। ਤੁਰਿਆ ਤੁਰਿਆ ਥੋੜਾ ਜਿਹਾ ਰਹਿ ਗਿਆ ਹੁਣ ਤਾਂ।
ਹੂੰ
ਉਰੇ ਖੇਤੀ ਔਖੀ ਆ ਨਾ ਚਾਚਾ ਹੀ ਹੁੰਦੀ।
ਹੂੰ
ਚਲੋ ਫੇਰ ਵੀ ਭਾਈ ਵਕਤ ਨੂੰ ਧੱਕਾ ਲਾਉਣਾ ਪੈਂਦਾ। ਕੋਈ ਛੋਟਾ ਮੋਟਾ ਮੈਂ ਕਹਿੰਦਾ ਟਰੈਕਟਰ ਦੇਖ ਲਵੇ, ਮਹਿੰਦਰਾ ਦੋ ਸੌ ਪੱਚੀ ਆ, ਇਦਾਂ ਕੋਈ ਛੋਟਾ।
ਹੂੰ। ਨਾ ਬਲਦਾ ਗੱਲ ਵਧੀਆ ਹੁੰਦੀ।
ਹਲ ਕਹਿੰਦੇ ਉਰੇ ਹਲ,
ਉਰੇ ਪਰ ਐਂ ਟਰੈਕਟਰ ਮੁੜਨਾ ਵੀ ਕਿਧਰੇ ਨੂੰ ਨਹੀਂ ਹੈ ਨਾ।
ਹੂੰ।
ਪੌੜ
ਹਲਾਂ ਨਾਲ ਖੇਤੀ ਹੁੰਦੀ ਆ।
ਹਾਂ,
ਆਹੋ ਹਾਲ ਬੋਲਦਾ।
ਤੂੰ ਤਾਂ ਦੇਖਿਆ ਨਹੀਂ।
ਉਹ ਖੂਹ ਨੀਚੇ।
ਉਹ ਆ ਮੰਮੀ ਖੂਹ, ਉਹ ਸਾਹਮਣੇ ਆ ਸਲੇਪ ਵਾਲਾ
ਹੂੰ ਹੂੰ
ਆਹ ਏ ਖੂਹ।
ਹੂੰ
ਉਹ ਉੱਥੇ ਨਾ ਟੁੱਲੂ ਪੰਪ ਲਟਕਾਇਆ ਵਾ ਵਿੱਚ, ਉਹਦੇ ਵਿੱਚ ਉਹ ਉੱਥੇ ਦੇ ਬਟਨ ਦੱਬ ਦਿੰਦੇ ਆ, ਉੱਪਰ ਤੱਕ ਆ ਗਿਆ ਪਾਣੀ।
ਹੂੰ। ਹੁਣ ਤਾਂ ਭਰਿਆ ਵਾ ਉੱਪਰ ਤੱਕ। ਹਾਂ ਹਾਂ।
ਅੱਛਾ ਬੱਲੇ,
ਮੀਂਹ ਮੀਂਹ ਕਰਕੇ ਪਾਣੀ ਤਾਂ ਮੈਂ ਜ਼ਿਆਦਾ ਹੋ ਗਿਆ ਤਾਂ ਪਹਿਲਾਂ।
ਅੱਛਾ ਮੀਂਹ ਕਰਕੇ ਪਾਣੀ ਭਾਈ ਦੇਖ ਲਓ, ਪਹਾੜ 'ਚ ਵੀ ਪਾਣੀ ਆ ਪੂਰਾ।
ਹੂੰ ਹੂੰ। ਪਾਣੀ ਨਾ ਠੰਡਾ ਇਹਦਾ ਦੇਖਿਓ।
ਹਾਂ,
ਫਰਿੱਜ ਦੀ ਤਾਂ ਲੋੜ ਨਹੀਂ ਆ।
ਫਰਿੱਜ ਦੀ ਉਰੇ ਕਿੱਥੇ ਲੋੜ। ਮੰਮੀ ਧਿਆਨ ਨਾਲ, ਹਰ ਗੁਣ ਵੀ ਆਖੋ।
ਮੈਂ ਮੈਂ ਵੀ ਆ।
ਧਿਆਨ ਨਾਲ ਧਿਆਨ ਨਾਲ, ਕੋਈ ਨਹੀਂ, ਆਰਾਮ ਨਾਲ। ਇੱਧਰ ਦੀਦੀ ਦੀਦੀ ਦੀ ਡਿਊਟੀ ਲੱਗੀ ਵੀ ਤੇਲ ਵਾਲੀ ਕੌਲੀ, ਤੇਲ ਵੀ ਨਾ ਡੁੱਲ, ਤੇਲ ਵੀ ਨਾ ਡੁੱਲ ਜਾਵੇ ਕਿਤੇ ਹੈ। ਲਓ ਜੀ, ਇਹ ਆ ਲੱਕੜ ਮਾਮਾ ਫੇ ਕਾਹਦੀ ਆ ਇਹ? ਨਾ ਮਾਮਾ ਕਹਿੰਦਾ ਚਾਚਾ ਜੀ, ਇਹ ਲੱਕੜ, ਇਹ ਲੱਕੜ ਕਾਹਦੀ?
ਹੈਂ? ਚੀਲ ਚੀਲ।
ਜਾਂ ਚੀਲੇ ਆ ਇਹ?
ਹਾਂ, ਇਹੀ ਚੀਲ ਦਾ ਦਰਖਤ।
ਠੀਕ ਆ। ਹਾਂ, ਇਹ ਆਪਣੇ ਮੇਲੇ
ਮੇਲੇ ਦੇ ਕੰਮ ਆਊਗੀ।
ਮਾਮੀ ਮੈਂ ਆ ਗਈ।
ਮਾਮੀ।
ਅਸੀਂ ਆਉਣਾ ਉੱਥੇ ਤੇ ਹਾਕ ਮਾਰਨੀ ਮਾਮੀ ਨੂੰ ਵੀ
ਮੰਮੀ ਨੇ ਆਵਾਜ਼ ਮਾਰਨੀ, ਦਾਦੀ ਨੇ ਆਵਾਜ਼,
ਹਾਂ ਹਾਂ
ਅਸੀਂ ਆ ਗਏ।
ਦਾਦੀ ਨੇ ਆਵਾਜ਼ ਮਾਰਨੀ ਬਾਹਰ ਤੇ, ਮਾਮੀ ਹੈ ਨਹੀਂ ਦੂਰ।
ਹਾਂ। ਲਓ ਜੀ, ਪਹੁੰਚ ਗਏ ਅਸੀਂ
ਸਿਰ ਢੱਕ ਕੇ ਇੱਥੇ ਤਾਂ।
ਘਰੇ ਭਾਈ। ਲਓ ਜੀ, ਹੁਣ ਅਸੀਂ ਪਹੁੰਚ ਗਏ ਭਾਈ ਗੁਰਦੁਆਰਾ ਸਾਹਿਬ, ਜਿੱਥੇ ਮਾਮੀ ਜੀ ਉਹਨਾਂ ਦੀ ਹੁਣ ਰਹਿائش ਆ। ਇੱਧਰ ਰਹਿائش ਆ ਫਿਲਹਾਲ ਜਦੋਂ ਤੱਕ ਮਕਾਨ ਨਹੀਂ ਪੈਂਦਾ। ਤੇ ਹੁਣ ਕਰੀਏ ਮਹਾਰਾਜ ਦੇ ਦਰਸ਼ਨ, ਦਰਬਾਰ ਸਾਹਿਬ ਇੱਧਰ। ਵਾਹਿਗੁਰੂ ਸੱਚਾ ਪਾਤਸ਼ਾਹ।
ਵਾਹਿਗੁਰੂ। ਬਾਬਾ ਜੀ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾ ਕਰਿਓ ਜੀ ਪੂਰੀਆਂ। ਉਹ ਸਾਹਮਣੇ ਸਾਡੇ ਨਾਨਾ ਨਾਨੀ, ਸਾਡੇ ਪੜ ਨਾਨਾ ਨਾਨੀ ਹੈ ਜੀ, ਨਹੀਂ ਸੌਰੀ, ਪੜ ਦਾਦਾ ਦਾਦੀ, ਸੌਰੀ।
ਠੰਡ। ਕਹਿੰਦੇ ਮਨਾਲੀ ਜਾਣਾ, ਮਨਾਲੀ ਜਾਣਾ, ਮਨਾਲੀ ਨਾਲੋਂ ਘੱਟ ਗੱਲਾਂ ਕਰੋ।
ਨਹੀਂ ਬਿਲਕੁਲ
ਕਿਹੜਾ ਕਰਦਾ?
ਬਹੁਤ ਵਧੀਆ ਭਾਈ।
ਨਹੀਂ, ਨਾਲੇ ਤਾਂ ਦੇਖੋ ਪਹਾੜੀ, ਇਹ ਫੇਰ ਮੈਂ ਪਲਾਨ ਕਰਿਆ ਵਾ, ਨਾਲੇ ਤਾਂ ਪਹਾੜੀ ਏਰੀਆ ਘੁਮਾਤਾ ਤੁਹਾਨੂੰ, ਵਾਹਿਗੁਰੂ ਸੱਚੇ, ਨਾਲੇ ਭਾਈ ਆਪਣੀ ਮਹਾਰਾਜ ਦੇ ਹਾਜ਼ਰੀ ਲਵਾ ਲਈ ਕਿ ਨਹੀਂ ਦੀਦੀ?
ਉਹੀ ਤਾਂ ਹੈ, ਨਾਲੇ ਆਪਣਾ ਰਸਤਾ ਸਾਫ਼ ਕਰ ਲਿਆ।
ਹੋਰ ਕਿਆ।
ਹਾਂ, ਤੇ ਨਾਲੇ ਦਾ ਨਾਲੇ ਹਾਂ ਨਾਲੇ
ਬਾਬਿਆਂ ਨੇ ਬੁਲਾਇਆ ਫਿਰ ਆਈ।
ਬਾਬੇ ਦਾ ਹੁਕਮ ਹੋਇਆ ਭਾਈ।
ਚਲੋ ਬੁਲਾਵਾ ਆਇਆ ਹੈ,
ਬਿਲਕੁਲ,
ਹੋਰ
ਹੂੰ।
ਬਾਬਾ ਜੀ ਨੇ ਬੁਲਾਇਆ ਹੈ।
ਨਾਲੇ ਭਾਈ ਦਰਸ਼ਨ ਕਰ ਲਏ ਜੋਹੜ ਜੀ ਸਾਹਿਬ ਮਹਾਰਾਜ ਦੇ। ਤੇ
ਗੀਜ਼ਰ ਵੀ ਰੱਖਿਆ ਮਾਰੇ ਦੇਖੋ, ਗੀਜ਼ਰ ਕਿ ਭੱਠੀ ਕਿਆ ਹੈ?
ਹਮਾਮ ਹਮਾਮ ਪਾਣੀ ਗਰਮ ਕਰਨੇ ਆ।
ਹਮਾਮ।
ਹਮਾਮ, ਅੱਛਾ ਹਮਾਮ ਕਹਿੰਦੇ, ਅਸੀਂ ਗੀਜ਼ਰ ਕਹਿੰਦੇ, ਅਸੀਂ ਗੀਜ਼ਰ ਕਹਿੰਦੇ,
ਗੀਜ਼ਰ
ਗੀਜ਼ਰ ਕਹਿੰਦੇ ਨਾ
ਆ ਭੱਠੀ ਕਹਿੰਦੇ ਆ।
ਪੱਠੀ ਨਹੀਂ ਗੀਜ਼ਰੇ ਕਹਿ
ਗੀਜ਼ਰ
ਨਹੀਂ ਕਹਿੰਦੇ ਆ, ਅਸੀਂ ਭੱਠੀ ਕਹਿੰਦੇ
ਦਿੰਦੇ ਆ,
ਇਹ ਉਹਦੇ ਵਾਲਾ ਗੀਜ਼ਰ ਕਹਿੰਦੇ ਲੱਕੜੀ ਕਰਿਓ।
ਆ ਗਰਮ ਕਰਨੇ।
ਲੱਕੜੀ ਵਾਲਾ ਗੀਜ਼ਰ।
ਲੱਕੜੀ ਵਾਲਾ ਕੋਈ।
ਦੋ ਮਿੰਟ ਮਾ ਹੋ ਜਾਂਦਾ ਤੇ ਮੈਂ ਵੀ ਪਾਣੀ ਗਰਮ।
ਹਾਂ,
ਹਾਂ,
ਆਹ ਕੜਾਹੇ 'ਚ ਵੀ ਇੰਨਾ ਬਰਫ਼ ਵਰਗਾ ਪਾਣੀ ਹੁੰਦਾ ਜਦ ਸਿਰ ਧੋਣੇ ਹੁੰਦੇ ਆ।
ਇਹ ਦੀਦੀ ਪਤਾ ਕਿਆ, ਇਹ ਕੜਾਹਾ ਕਾਹਤੇ ਰੱਖਿਆ ਵਾ?
ਹੂੰ ਹੂੰ
ਆ ਜਿਹੜਾ ਪੈਪ ਆਉਂਦਾ ਨਾ, ਇਹ ਉੱਥੇ ਦੇ ਟੁੱਲੂ ਪੰਪ ਦਾ ਸੁੱਚ ਦੱਬਣਾ, ਇਹਨੇ ਉਹ ਖੂਹ ਚੋਂ ਪਾਣੀ ਚੱਕ ਕੇ
ਇਹ ਤਾਂ ਮੈਨੂੰ ਬੜਾ ਹੈ।
ਇਹਦੇ ਚ ਪਾ।
ਇੱਥੇ ਕੜਾਹਾ ਭਰ ਲੈਣਾ, ਫਿਰ ਨਹੀਂ ਤਾਂ ਢੋਣ ਦਾ ਤਾਂ ਬਹੁਤ ਔਖਾ ਹੋ ਜਾਂਦਾ।
ਹੂੰ। ਹੋਰ ਕਿੱਥੇ
ਹੂੰ।
ਹੂੰ, ਹੋਰ ਹੋਰ
ਇੰਨਾ ਪਾਣੀ ਢੋ ਹੁੰਦਾ।
ਹੋਰ ਕਿਆ, ਆ ਖੂਹਾਂ ਪਰ ਤੇ ਲਿਆਉਂਦੇ ਹੁੰਦੇ ਤੇ ਬਹੁਤ ਬੁਰੇ ਹਾਲ ਹੁੰਦੇ ਤੇ।
ਫਿਰ ਉਰੇ ਆਏ ਚਲੋ ਆਪਣਾ ਕੱਪੜਾ ਲਿਆ। ਹਾਂ ਬਿਲਕੁਲ ਬਿਲਕੁਲ ਸਹੀ ਗੱਲ ਆ।
ਪਰ ਇੱਕ ਗੱਲ ਆ, ਡਿੰਪਲ ਰਾਈ ਨੇ ਨਾ ਉੱਥੇ ਤੇ ਜਦ ਉਧਰਲੇ ਪਾਸੇ ਮਕਾਨ ਤਾਂ ਜਦ ਪਾਣੀ ਨਹੀਂ ਤਾਂ ਆਉਂਦਾ ਨਾ, ਅਹ ਜਿਹੜੀਆਂ ਕੈਨਾਂ ਹੁੰਦੀਆਂ, ਕੈਨਾਂ ਪਾਣੀ ਭਰ ਕੇ ਸਿਰ ਪਰ ਉਧਰ ਨੂੰ ਲੈ ਕੇ ਜਾਂਦੀਆਂ ਹੁੰਦੀਆਂ ਤੀਆਂ।
ਹੂੰ ਹੂੰ ਬਾਈ ਔਖਾ ਤਾਂ ਠੀਕ ਨੀ।
ਦੇਖ ਲਓ
ਮੈਂ ਤਾਂ ਅਮ, ਸੁਣਿਆ ਉਹ ਤੇ ਕਹਿੰਦੇ ਵੀ ਅਸੀਂ ਤਾਂ ਇੰਨੀ ਦੂਰ ਪੜਨ ਆਏ ਕਰਦੇ ਤੇ ਘੰਟਾ ਲੱਗ ਜਾਂਦਾ ਸਾਨੂੰ ਜਾਣੇ ਨੂੰ।
ਨੌ ਕਿਲੋਮੀਟਰ,
ਹਾਂ,
ਬਸ ਨੌ ਕਿਲੋਮੀਟਰ
ਨੌ ਕਿਲੋਮੀਟਰ।
ਜੇ
ਨੌ ਕਿਲੋਮੀਟਰ ਤੁਰ ਕੇ ਹੀ ਜਾਣਾ।
ਤੀ।
ਉਹ ਉੱਥੇ ਜਿੱਥੇ ਦੇ ਤੁਸੀਂ ਉੱਪਰ ਨੂੰ ਨਹੀਂ ਆਏ ਪੁਲ ਪਾ ਤੇ, ਉੱਥੇ ਸਕੂਲ ਨਹੀਂ ਆ, ਉੱਥੇ ਤੇ ਪੈਦਲ ਪੈਦਲ ਆਏ ਕਰਦੇ ਸੀ ਵਿੱਚੋਂ ਵਿੱਚ ਇੱਧਰ ਨੂੰ।
ਹਾਂ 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 ਹੈਗਾ ਜੈ ਜੈਸਮੀਨ ਨੇ ਦਿਖਾਇਆ। ਹਾਂ, ਵਾਹ ਜੀ ਵਾਹ, ਮਹਾਰਾਜ,
ਹੂੰ, ਉੱਥੇ ਪੜ੍ਹਿਆ ਕਰਦੇ ਤੇ ਨੌ ਕਿਲੋਮੀਟਰ ਆਣਾ ਜਾਣਾ, ਨੌ ਕਿਲੋਮੀਟਰ ਜਾਣਾ, ਨੌ ਕਿਲੋਮੀਟਰ ਆਣਾ।
ਤੁਸੀਂ ਮਾਮੀ ਦਾ ਸੋਚੋ, ਮਾਮੀ ਦਾ ਕਿੰਨਾ ਔਖਾ ਹੋ ਜਾਣਾ ਕੱਲੀ ਦਾ।
ਬੱਲੇ ਬੱਲੇ, ਬਹੁਤ ਔਖਾ ਯਾਰ।
ਹੂੰ।
ਮਾਮੀ ਦਾ ਬਹੁਤ ਔਖਾ ਹੋਣਾ ਕੱਲੀ ਦਾ, ਮਾਮੀ ਦਾ ਜੀ ਲੱਗਣਾ ਹੀ ਨਹੀਂ ਹੈਗਾ। ਹਾਂ, ਆ ਉੱਪਰ ਨੂੰ ਚੱਲੋ ਮੰਮੀ, ਸਿੱਧੇ ਹੀ ਚੱਲੋ,
ਹੂੰ, ਹਾਂ ਆ ਵੀ ਰਸਤਾ ਚੱਲ ਜਾ
ਨਾ ਨਾ, ਇੱਧਰ ਨੂੰ ਚੱਲਦੇ, ਨੀਚੇ ਨੂੰ, ਉੱਪਰ ਨੂੰ ਕੱਖ ਜੇ ਬੜੇ।
ਇੱਧਰ ਨੂੰ ਹੋ ਜਾਓ ਫਿਰ ਥੱਲੇ ਨੂੰ ਇਹ।
ਥੱਲੇ ਨੂੰ ਹੀ ਹੋ ਜਾਓ।
ਤੇ ਲਓ ਜੀ ਫਿਰ ਹੁਣ ਹਨੇਰਾ ਹੋ ਗਿਆ, ਅਸੀਂ ਹੁਣ ਪਾਉਣ ਲੱਗੇ ਚਾਲੇ ਗੁਰ।
ਹਾਂ, ਚਾਚਾ ਜੀ ਨੇ ਬਹੁਤ ਜ਼ੋਰ ਲਾਇਆ ਵੀ ਰਹਿ ਜਾਓ, ਰਹਿ ਜਾਓ, ਰਹਿ ਜਾਓ, ਪਰ ਗੁੜੀਆ ਦੀ ਤਿੰਨ ਛੁੱਟੀਆਂ ਹੋ ਗਈਆਂ ਸੀਗੀਆਂ ਤੇ ਇਸ ਕਰਕੇ ਹੁਣ ਕੱਲ ਸਕੂਲ ਜਾਣਾ ਜੀ ਨੇ।
ਹਾਂ ਬਿਲਕੁਲ, ਤੇ ਸਕੂਲ ਵੀ ਜਾਣਾ ਨਾਲੇ ਨਾਲੇ ਅੱਛਾ ਕੱਲ੍ਹ ਛੁੱਟੀ ਆ।
ਕੱਲ ਛੁੱਟੀ ਹੈ।
ਕੱਲ ਸੰਡੇ, ਪਰ ਆਪਾਂ ਨੂੰ ਜਾਣਾ ਪੈਣਾ, ਡਿੰਪਲ ਨੂੰ ਰੋਟੀ ਨਹੀਂ ਕਰੀ ਵੀ ਆਪਾਂ ਨੇ।
ਹਾਂ, ਘਰਾਂ ਭਾਈ ਰਿਸ਼ਤੇਦਾਰਾਂ ਨੇ ਆਉਣਾ।
ਹਾਂ।
ਹਾਂ,
ਤੇ ਹੁਣ ਪਾਈਏ ਚਾਲੇ, ਮਿਲਦੇ ਆ ਜੀ ਹੁਣ ਤੁਹਾਨੂੰ ਅਗਲੇ ਬਲੌਗ 'ਚ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਰਾਈਟ, ਹਾਂ, ਸਾਰਿਆਂ ਨੇ।
ਬਾਏ।